ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ।
ਜਦੋਂ ਵੀ ਕੋਈ ਆਪਣਾ ਸਾਡਾ ਦਿਲ ਦੁਖਾਵੇ ਜਾਂ ਸਾਨੂੰ ਮਾੜਾ ਚੰਗਾ ਬੋਲੇ ਜਾਂ ਸਾਨੂੰ ਗਾਲਾਂ ਕੱਢੇ ਜਾਂ ਸਾਡੇ ਨਾਲ ਲੜੇ, ਤਾਂ ਖਿਆਲ ਰੱਖੋ ਜਿਹਦੇ ਜਿਸ ਰਿਸ਼ਤੇ ਨਾਲ ਤੁਸੀਂ ਪਿਆਰ ਕਰਦੇ ਹੋ ਨਾ, ਤੇ ਜਿਸ ਰਿਸ਼ਤੇ ਦੇ ਅੰਦਰੋਂ ਰੱਬ ਤੁਹਾਡੇ ਨਾਲ ਵਰਤਿਆ ਹੋਵੇ, ਉਹਨੂੰ ਕਦੇ ਪੁੱਠਾ ਜਵਾਬ ਨਹੀਂ ਦੇਣਾ। ਖਿਆਲ ਹਮੇਸ਼ਾ ਇਹ ਰੱਖਿਓ, ਮਾਲਕ ਅੱਗੇ ਅਰਦਾਸ ਕਰਿਓ ਇਹ ਖਿਆਲ ਕਰਕੇ, ਕਹਿੰਦੇ ਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਮਾਲਕ ਇਹ ਮੇਰੇ ਕੋਈ ਕਰਮ ਹੋਣਗੇ ਜਿਹਦੇ ਕਰਕੇ ਇਹ ਮੇਰਾ ਪਿਆਰਾ ਮੇਰੇ ਨਾਲ ਐਂ ਬੋਲ ਰਿਹਾ। ਤੇ ਫਿਰ ਕਹਿੰਦੇ ਕਰਨਾ ਕੀ ਹੈ? ਗੁਰੂ ਜੀ ਕਹਿੰਦੇ ਕਹਿੰਦੇ ਕਿ ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿਨਾ ਦੇ ਤੁਮ। ਤੁਸੀਂ ਉਹਨਾਂ ਨੂੰ ਅਸੀਸ ਦਿਓ, ਉਹਨਾਂ ਨੂੰ ਪਿਆਰ ਨਾਲ ਕਹੋ ਕਿ ਬਈ ਅਸੀਂ ਤਾਂ ਤੈਨੂੰ ਸਮਰਪਿਤ ਹਾਂ, ਅਸੀਂ ਤਾਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ, ਕੋਈ ਗੱਲ ਨਹੀਂ, ਮਹਾਰਾਜ ਤੇਰਾ ਭਲਾ ਕਰਨ। ਫਿਰ ਉਹਦੇ ਤੋਂ ਬਾਅਦ ਗੁਰੂ ਜੀ ਨੇ ਨਾ ਬਹੁਤ ਪਿਆਰੀ ਲਾਈਨ ਸਮਝਾਈ, ਕਹਿੰਦੇ ਕਿ ਬਈ ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਜਾਂ ਕੇ ਪਾਛੇ ਪਾਵਣਾ। ਹੁਣ ਇਹਦੇ 'ਚ ਖਿਆਲ ਕਰੋ, ਕਿਉਂਕਿ ਕਹਿੰਦੇ ਕਿ ਬਈ ਮਾਤ ਪਿਤਾ ਸਾਕ ਅਗਲੇ ਤਿਸ ਬਿਨਾ ਨਹੀਂ ਕੋਏ, ਤੇ ਜਿੰਨੇ ਵੀ ਰਿਸ਼ਤੇ ਆ ਨਾ ਸਾਡੇ, ਮਾਂ ਪਿਓ, ਭੈਣ ਭਰਾ, ਬੱਚੇ, ਇਹ ਸਭ ਰੱਬ ਹੈ, ਤੇ ਰੱਬ ਜਿਹਦੇ ਥਰੂ ਵਰਤਿਆ ਨਾ ਉਹਦੇ ਬਿਨਾ ਮਰ ਜਾਣਾ ਚੰਗਾ। ਤਾਂ ਅਸੀਂ ਉਸ ਰੱਬ ਨੂੰ ਦੇਖਣਾ ਉਸ ਵਿਅਕਤੀ ਦੇ ਅੰਦਰ, ਤੇ ਉਹਦੇ ਬਾਰੇ ਮਾੜਾ ਖਿਆਲ ਨਹੀਂ ਕਰਨਾ, ਉਹਨੂੰ ਕਾਊਂਟਰ ਜਵਾਬ ਨਹੀਂ ਦੇਣਾ। ਇਹ ਸਾਨੂੰ ਗੁਰੂ ਜੀ ਸੋਝੀ ਦੇਣਗੇ ਤੇ ਅਸੀਂ ਆਪਣੇ ਮਨ ਨੂੰ ਸਮਝਾਉਣਾ ਕਿ ਨਹੀਂ ਯਾਰ, ਇਹ ਮੇਰਾ ਪਿਆਰਾ, ਮੈਂ ਨਹੀਂ ਜਵਾਬ ਦੇਣਾ। ਕੋਈ ਪੂਰਵ ਜਨਮ ਕਰਕੇ ਰੱਬ ਨੇ ਇਹ ਸਿਚੁਏਸ਼ਨ ਲਿਆਤੀ, ਮਹਾਰਾਜ ਇਹਨੂੰ ਉਹਨੂੰ ਅਸੀਸ ਦਿਓ, ਉਹਦੇ ਬਾਰੇ ਚੰਗਾ ਸੋਚੋ, ਉਹਦੇ ਬਾਰੇ ਅਰਦਾਸ ਕਰੋ ਤੇ ਦੇਖਿਓ ਹੌਲੀ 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 ਕਰਕੇ ਸਾਰੀ ਸਿਚੁਏਸ਼ਨ ਮਾਲਕ ਨੇ ਆਪ ਠੀਕ ਕਰ ਦੇਣੀ ਹੈ। ਫਿਰ ਆਪਣੇ ਮਨ ਨੂੰ ਜ਼ਰੂਰ ਸਮਝਾਉਣਾ, ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪਨੜੇ ਗਿਰਬਾਨ ਮੈਂ ਸਿਰ ਨੀਵਾਂ ਕਰ ਦੇਖ। ਕਹਿੰਦੇ ਅਸੀਂ ਆਪਣੇ ਆਪ ਦੇ ਅੰਦਰ ਝਾਕਣਾ, ਆਪਣੇ 'ਚ ਕਮੀ ਲੱਭਣੀ ਹੈ, ਬਜਾਏ ਆਪਣੇ ਉਸ ਪਿਆਰੇ ਦੇ ਕਮੀ ਲੱਭਣ ਦੇ। ਮੇਰੇ ਕੋਈ ਕਰਮ ਹੈ, ਮੇਰੀ ਕੋਈ ਗਲਤੀ ਹੋਈ ਜਿਹਦੇ ਕਰਕੇ ਇਹ ਸਿਚੁਏਸ਼ਨ ਆਈ, ਮਹਾਰਾਜ ਤੂੰ ਮੈਨੂੰ ਬਖਸ਼ ਲੈ, ਹੈਨਾ। ਫਿਰ ਬੜੀ ਪਿਆਰੀ ਚੀਜ਼ ਗੁਰੂ ਜੀ ਕਹਿੰਦੇ, ਕਹਿੰਦੇ ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਕਹਿੰਦੇ ਜੇ ਮੈਂ ਆਪਣੇ ਆਪ ਨੂੰ ਸਵਾਰਿਆ ਮਹਾਰਾਜ ਤੇਰੀ ਕਿਰਪਾ ਸਦਕਾ ਮੈਨੂੰ ਤੇਰੀ ਪ੍ਰਾਪਤੀ ਆਪਣੇ ਅੰਦਰੋਂ ਹੋ ਜਾਣੀ ਹੈ, ਤੇ ਜੇ ਤੂੰ ਮੇਰਾ ਹੋ ਗਿਆ ਇੱਕ ਵਾਰੀ ਤਾਂ ਸਾਰੀ ਦੁਨੀਆ ਦੇ ਅੰਦਰ ਤਾਂ ਤੂੰ ਵਰਤ ਰਿਹਾ, ਮੇਰੇ ਸਾਰੇ ਰਿਸ਼ਤੇ ਦੇ ਅੰਦਰ ਤੂੰ ਵਰਤ ਰਿਹਾ, ਤਾਂ ਫਿਰ ਕਿਵੇਂ ਕੋਈ ਮੈਨੂੰ ਮਾੜਾ ਬੋਲ ਜਾਏਗਾ। ਤਾਂ ਇਸ ਕਰਕੇ ਅਸੀਂ ਆਪਣੇ ਆਪ ਨੂੰ ਸਵਾਰਨਾ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਹਰੇਕ ਦੇ ਅੰਦਰ, ਆਪਣੇ ਪਿਆਰੇ ਦੇ ਅੰਦਰ ਰੱਬ ਨੂੰ ਦੇਖਣਾ ਹੈ। ਤੇ ਜੇ ਕੋਈ ਸਿਚੁਏਸ਼ਨ ਹੈ, ਮਾਲਕ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਮੈਨੂੰ ਬਖਸ਼ ਲੈ, ਮੇਰੇ ਕੋਈ ਮਾੜੇ ਕਰਮ ਹੈ ਜਿਹਦੇ ਕਰਕੇ ਸਿਚੁਏਸ਼ਨ ਆਈ, ਮੈਨੂੰ ਫੋਰਗਿਵ ਕਰ ਦੇ। ਤੇ ਉਹਨੂੰ ਹਮੇਸ਼ਾ ਅਸੀਸ ਦਿੱਤੀ ਕਿ ਮਹਾਰਾਜ ਤੈਨੂੰ ਚੜ੍ਹਦੀ ਕਲਾ 'ਚ ਰੱਖਣ, ਹਮੇਸ਼ਾ ਖੁਸ਼ ਰੱਖਣ। ਤੇ ਹਮੇਸ਼ਾ ਇਦਾਂ ਅਸੀਸ ਦੇਣੀ। ਫਿਰ ਆਪਾਂ ਕਹਿੰਦੇ ਸਤਿਗੁਰ ਸਭਨਾ ਦਾ ਭਲਾ ਮਨਾਏ ਦਾ, ਤਿਸ ਦਾ ਬੁਰਾ ਕਿਉ ਹੋਏ। ਕਹਿੰਦੇ ਰੱਬ ਤਾਂ ਮੇਰਾ ਮਾਲਕ ਸਾਰਿਆਂ ਦਾ ਭਲਾ ਮਨਾਉਂਦਾ, ਤੂੰ ਤਾਂ ਮੇਰਾ ਪਿਆਰਾ ਹੈ, ਰੱਬ ਤੈਨੂੰ ਹਮੇਸ਼ਾ ਬਖਸ਼ਿਸ਼ ਕਰਕੇ ਆਪਣੇ ਅੰਦਰ ਸਮਾ ਕੇ ਰੱਖੇ। ਤੇ ਕਹਿੰਦੇ ਸਤਿਗੁਰ ਨੂੰ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਏ। ਕਹਿੰਦੇ ਜਿਹੇ ਜਿਹਾ ਖਿਆਲ ਕਰਕੇ ਤੁਸੀਂ ਆਪਣੇ ਰਿਸ਼ਤਿਆਂ ਨਾਲ ਵਿਚਰੋਗੇ ਨਾ, ਸਭ 'ਚ ਰੱਬ ਦੇਖੋਗੇ ਤਾਂ ਰੱਬ ਤੁਹਾਡੇ ਨਾਲ ਆਪ ਵਰਤੇਗਾ ਉਸ ਰਿਸ਼ਤੇ ਦੇ ਵਿੱਚੋਂ।